ਇਹਨਾਂ ਨੇ ਸਾਢੇ ਸੱਤ ਸੌ ਰੁਪਇਆ ਬਣਾਤਾ ਤੇ ਇੱਕ ਪਲੇਟ ਦਿੱਤੀ ਆ।
ਕਿੰਨੇ ਦੱਸੇ ਸੀ ਪੈਸੇ?
ਪੈਸੇ ਮੈਨੂੰ ਇੱਕ ਸੌ ਚਾਲੀ ਰੁਪਏ।
ਤੁਸੀਂ ਸਮਾਨ ਮੰਗਿਆ ਸੀ ਇਹਨਾਂ ਤੋਂ ਵੀ ਆਹ ਵੀ ਲਿਆਓ, ਆਹ ਵੀ ਲਿਆਓ?
ਉਹ ਇਹਨਾਂ ਨੇ ਆਪੇ ਹੀ ਪਹਿਲਾਂ ਰੱਖ ਦਿੱਤਾ, ਕਹਿਣ ਦੀ ਮੌਕਾ ਨਹੀਂ ਦਿੱਤਾ।
ਮੀਡੀਆ ਦੇ ਲੋਕਾਂ ਦਾ ਵਿਊ ਮੰਗੋ, ਸਾਨੂੰ ਲੋਕਾਂ ਨੇ ਆਪੇ ਦੱਸ ਦੇਣਾ ਇੱਥੇ ਦਾ ਜੀ ਫਗਵਾੜੇ ਦਾ, ਆਹ ਬੱਸ ਅੱਡੇ ਸਾਹਮਣੇ ਢਾਬੇ ਦਾ ਕੀ ਹਾਲ ਹੈ ਜੀ।
ਕਹਿ ਕੇ ਹਜ਼ਾਰ ਰੁਪਏ ਮੰਗ ਲੈਂਦੇ ਨਾ, ਦੇ ਦਿੰਦੇ, ਪਰ ਜਿਹੜਾ ਧੱਕਾ ਇਦਾਂ ਆ ਨਾ, ਉਹ ਗਲਤ ਆ।
ਇੱਕ ਸੌ ਚਾਲੀ ਮੰਗ ਕੇ ਸਾਢੇ ਸੱਤ ਸੌ।
ਇੱਕ ਸੌ ਚਾਲੀ ਇੱਥੇ ਕਹਿ ਕੇ ਮੋੜ ਦੇ ਤਾਂ ਅੰਦਰ ਆ ਤੋਂ ਸਾਢੇ ਸੱਤ ਸੌ ਰੁਪਇਆ ਬਣਾਤਾ ਇਹਨਾਂ ਨੇ।
ਜਿਹੜਾ ਕਾਊਂਟਰ ਤੇ ਇਹਨਾਂ ਨੇ ਪ੍ਰਵਾਸੀ ਖੜਾ ਕੀਤਾ ਹੈ, ਉਹ ਗਲਤ ਬੋਲਦਾ ਮਾਈਆਂ ਨੂੰ। ਮੈਂ ਉਹਨੂੰ ਇਹੀ ਰੋਕਿਆ, ਮੈਂ ਕਿਹਾ ਤੂੰ ਗਲਤ ਕਿਉਂ ਬੋਲਦਾ ਤੁਸੀਂ? ਉਸੇ ਵੇਲੇ ਇਕੱਠੇ ਹੋ ਕੇ ਪੈ ਜਾਂਦੇ ਆ, ਇਹ ਆ ਕੇ ਪ੍ਰੈਸ਼ਰ ਪਾਉਂਦੇ ਅਗਲੇ ਤੇ। ਉਹ ਕਹਿੰਦੀਆਂ ਵੀਹ ਰੁਪਏ ਦਾ ਗਲਾਸ ਆ, ਪੰਜਾਹ ਰੁਪਏ ਮੰਗਦੇ ਆ ਹੁਣ ਇਹ। ਉਹ ਉਹਨਾਂ ਤੋਂ ਧੱਕੇ ਨਾਲ ਕਹਿੰਦਾ ਪੈਸੇ ਕੱਢੋ, ਉਹਨਾਂ ਨੂੰ ਕਹਿੰਦਾ ਪੈਸੇ ਕੱਢੋ ਕਹਿੰਦਾ।
ਪਰਚੀਆਂ ਦੇਣ ਤੇ ਨਾਂ ਤੇ ਅੱਗੇ ਫਰਾਡ ਹੁੰਦਾ ਹੁੰਦਾ ਸੀਗਾ। ਪਰਚੀਆਂ ਦੇਣੀਆਂ ਲੱਗਣ ਨੂੰ ਪੰਜ ਸੌ ਦੇ ਪਰਚੀਆਂ ਲਓ, ਦਿਖਾਉਣੇ ਪੰਜ ਸੌ ਆ, ਨਿਕਲਣਾ ਵਿੱਚੋਂ ਚਾਰ ਸੌ ਰੁਪਈਆ ਆ।
ਹਾਂ, ਪੱਤਰਕਾਰ ਆ।
ਇੱਜ਼ਤ ਨਾਲ ਗੱਲ ਕਰੋ ਮੇਰੇ ਨਾਲ।
ਨਹੀਂ ਨਹੀਂ, ਫੇ ਫੇ ਗਰੀਬ ਲੁੱਟ ਲੂੰਗੇ, ਗਰੀਬ ਲੁੱਟ ਲੂੰਗੇ।
ਕਰ ਸਕਦੇ।
ਹਾਂ, ਕਿਆ ਕਿਆ ਬੋਲ ਆ ਖੜਾ ਮੈਂ।
ਗਰੀਬ ਕਿੱਦਾਂ ਲੁੱਟ ਉਹ ਸਾਡੀ ਰੇਟ ਲਿਸਟ ਲੱਗੀ, ਪੜੋ।
ਮੈਂ ਗਰੀਬ ਲੁੱਟੂਗਾ?
ਤੁਸੀਂ ਤੁਸੀਂ ਐਡ ਦੇ ਮੰਗਦੇ ਹੋ ਨਾ ਮਹਾਰਾਜ, ਇੱਕੀ ਸੌ ਰੁਪਏ ਐਡ, ਇਕੱਤੀ ਸੌ ਐਡ।
ਕਦੋਂ ਮੰਗਿਆ? ਆ ਖੜਾ ਤੂੰ, ਮੈਨੂੰ ਦੱਸ ਕਦੋਂ ਮੰਗਿਆ?
ਇੱਕ ਮਿੰਟ।
ਇੱਕ ਬੰਦਾ।
ਭਾਜੀ, ਇੱਕ ਮਿੰਟ।
ਹਾਂ।
ਇਹ ਹਰ ਪੱਤਰਕਾਰ ਦੀ ਐਡ ਦਾ ਰੇਟ ਫਿਕਸ ਆ। ਉਹ ਪੰਜਾਬ ਕੇਸਰੀ ਵਰਗੀ ਅਖਬਾਰ।
ਤੂੰ ਮੇਰੇ ਨਾਲ ਗੱਲ ਕਰ ਮੇਰੀ। ਆ ਪੱਤਰਕਾਰਾਂ ਨੂੰ ਵੀ ਸੁਣ ਲਓ ਭਾਈ, ਫਗਵਾੜੇ ਵਾਲੇ ਪੱਤਰਕਾਰ।
ਤੁਸੀਂ ਕੀ ਕਰਨ ਆਏ ਹੁਣ?
ਹਾਂਜੀ।
ਮਗਰ ਆਇਆ।
ਅੱਛਾ,
ਹੋਰ ਕੀ ਕਰਨ ਆਇਆ? ਦੱਸੋ ਕੀ ਕਰਨ ਆਇਆ?
ਵਾਹ ਜੀ ਵਾਹ।
ਦੱਸੋ ਮੈਨੂੰ। ਨਹੀਂ ਨਹੀਂ, ਹੋਰ ਕੀ ਕਰਨ ਆਇਆ? ਸਾਡਾ ਫਰਜ਼, ਇੱਕ ਮਿੰਟ, ਸਾਡਾ ਸਾਡਾ ਫਰਜ਼ ਲਾਣਾ।
ਸ਼ਾਬਾਸ਼। ਸ਼ਾਬਾਸ਼। ਪੈਸੇ ਮੰਗਣ ਆਏ, ਪੈਸੇ ਮੰਗਣ ਆਏ। ਦੁਨੀਆ ਜਾਣਦੀ ਆ ਮੈਨੂੰ।
ਰੇਟ ਲਿਸਟ ਪੜੋ।
ਹਾਂ, ਤੁਹਾਨੂੰ ਵੀ ਜਾਣਦੀ ਆ ਇੱਥੇ ਫਗਵਾੜੇ ਦੀ ਦੁਨੀਆ।
ਫਿਰ ਕੀ ਹੋਇਆ? ਦੁਕਾਨ ਤੇ ਆਇਆ ਕੀ ਕਿਉਂ ਕਰਨਾ?
ਆ ਖੜਾ ਮੈਂ, ਹਾਂ ਖੜਾ ਖੜਾ ਮੈਂ ਇੱਥੇ।
ਕੀ ਕਰਨ ਆਇਆ? ਇਹ ਸਾਈਡ ਤੋਂ ਆ। ਹੈਲੋ, ਤੁਸੀਂ ਫਰੋਡ ਹੋ।
ਹਾਂ, ਹਾਂ, ਫਰੋਡ ਆ।
ਤੁਸੀਂ ਫਰੋਡ ਹੋ।
ਹਾਂ।
ਤੁਹਾਡਾ ਰਜਿਸਟਰਡ ਚੈਨਲ ਹੈ ਕਿ ਹਾਂ ਫਰੋਡ ਹੋ ਤੁਸੀਂ।
ਹਾਂ, ਹਾਂ।
ਕੋਈ ਗੱਲ ਨਹੀਂ।
ਹਾਂ।
ਉਹ ਤੁਸੀਂ ਇਹਨਾਂ ਕੋਲ ਹੈ ਨਹੀਂ ਯੈਲੋ ਕਾਰਡ, ਇਹ ਫਰੋਡ ਵਾਲੇ ਆ।
ਫਰੋਡ ਵਾਲੇ ਅਸੀਂ।
YouTube ਵਾਲੇ ਦੂਜੇ।
ਹਾਂ ਹਾਂ ਹਾਂ, ਦੂਜੇ ਉਹੀ ਆ, ਉਹੀ ਆ।
ਇਹਨਾਂ ਕੋਲ ਕੋਈ ਅਥਾਰਟੀ ਨਹੀਂ ਸਾਡੀ ਖਬਰ ਲਾਉਣ ਦੀ।
ਹਾਂ। ਉਹੀ ਆ, ਉਹੀ ਆ।
ਹਾਂ।
ਹਾਂ।
ਤੇ ਕੋਈ ਯੈਲੋ ਕਾਰਡ
ਚੁੱਪ ਕਰ ਤੂੰ।
ਉਹ ਚੁੱਪ ਕਰ ਜਾ। ਉਹ ਯੈਲੋ ਕਾਰਡ।
ਬਾਈ, ਲੋਕ ਦੱਸਣ ਇਹ ਗੱਲ ਬਈ ਕਿੰਨੇ ਲੋਕਾਂ ਦੇ ਨਾਲ ਇੱਥੇ ਧੱਕਾ ਹੋਇਆ, ਲੋਕ ਆਉਣ ਅੱਗੇ।
ਲੰਗਰ ਲੱਗਾ ਇੱਥੇ ਵੀ, ਅੱਜ ਤੁਹਾਨੂੰ ਐਡ ਦੇ ਦਈਏ। ਮੋਰੇ ਦਾ ਭੈਣ ਚੋਦ ਦਾ ਕਿਲੋ ਦਾ ਅਚਾਰ ਦਾ ਡੱਬਾ ਵੀ ਪਿਆ।
ਇੱਥੇ ਪਤਾ ਲੱਗਿਆ ਬੰਦੇ ਇੱਕ ਸੌ ਚਾਲੀ ਦੱਸ ਕੇ ਸੱਤ ਸੱਤ ਸੌ ਬਿੱਲ ਬਣਾ ਦਿੰਦੇ ਆ, ਤੇ ਜਦੋਂ ਕੋਈ ਬਿੱਲ ਦਿੰਦਾ ਨਹੀਂ, ਫਿਰ ਫਿਰ ਤੁਹਾਡੇ ਵਰਗੇ ਕਹਿੰਦੇ ਇੱਥੇ ਪੁਲਿਸ ਵਾਲਿਆਂ ਨੂੰ ਵੀ ਸੱਦ ਲੈਂਦੇ ਆ। ਬੰਦਿਆਂ ਨੇ ਤਾਂ ਇਹ ਕਿਹਾ ਜੀ ਪੁਲਿਸ ਵਾਲਿਆਂ ਦੀ ਮਿਲੀ ਭੁਗਤ ਵੀ ਹੋ ਰਹੀ ਨਾਲ।
ਇਮਾਨਦਾਰ ਹੈ ਨਹੀਂ। ਮੈਂ ਕਹਿੰਦਾ ਦੇ ਵਿੱਚ
ਮੈਂ ਕਹਿੰਦਾ ਬਾਈ, ਮੈਂ ਆਪਣੇ ਬੱਚਿਆਂ ਨੂੰ ਕਹਿੰਦਾ ਕਹਿੰਦਾ ਰੁਪਈਆ ਵੀ ਲਿਆ ਹੋਵੇ ਕਿਸੇ ਤੋਂ ਚੈਨਲ ਤੇ, ਕਹਿੰਦਾ ਬੱਚਿਆਂ ਦੀ ਦਾ ਦੱਸ ਹੁਣ ਕਹਿ ਦੇ।
ਕਹਿ ਵੀ ਮੈਂ ਇਮਾਨਦਾਰ ਕਹਿ ਇਮਾਨਦਾਰ ਕਿ ਮੇਰੇ ਬੱਚਿਆਂ ਦੇ ਉੱਪਰ ਸਿੱਧੇ ਹੱਥ।
ਨਹੀਂ, ਮੈਂ ਮਾਨ ਮੇਰੀ ਇੱਕ ਗੱਲ ਸੁਣੋ, ਤੁਸੀਂ ਕਹਿੰਦੇ ਨਾ ਇਮਾਨਦਾਰ ਆ ਹੈ, ਚੱਲ ਜਾਓ ਫਿਰ ਇਮਾਨਦਾਰ।
ਚੱਲ ਕਿੱਥੇ? ਦਰਬਾਰ ਸਾਹਿਬ ਚੱਲੀਏ।
ਤੂੰ ਫੁੱਦੂ ਆ।
ਓਏ।
ਮੈਂ ਨਵਾਂ ਸ਼ਹਿਰ ਤੋਂ ਇੱਥੇ ਆਇਆ ਚੱਲ ਕੇ।
ਓ ਹੈਲੋ ਓਏ।
ਇਮਾਨਦਾਰ ਦੀ ਗੱਲ।